ਮੀਡੀਆ, ਪ੍ਰਿੰਟ ਮੀਡੀਆ ਔਰ ਤੁਹਾਡਾ ਸੋਸ਼ਲ ਮੀਡੀਆ, ਜਿੰਨੇ ਵੀ ਤੁਸੀਂ ਅੱਜ ਇਸ ਪ੍ਰੈਸ ਕਵਰੇਜ ਲਈ ਆਏ ਜੀ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਅੱਜ ਇਕੱਤੀ ਦਸੰਬਰ ਹੈ, ਕੱਲ ਨਵਾਂ ਸਾਲ ਚੜ੍ਹਨਾ ਹੈ ਔਰ ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ ਨਵੇਂ ਸਾਲ ਦੀਆਂ ਤੁਹਾਡੇ ਰਾਹੀਂ, ਜਿੰਨੇ ਵੀ ਸੁਣਨ ਵਾਲੇ ਨੇ ਸਾਡੇ ਇਸ ਪ੍ਰੈਸ ਕਾਨਫਰੰਸ ਨੂੰ, ਦਰਸ਼ਕ ਤੁਹਾਡੇ। ਔਰ ਜਿਹੜਾ ਸਾਲ ਗੁਜ਼ਰਿਆ ਹੈ ਉਹਦੇ 'ਚ ਬਹੁਤ ਚੰਗੀਆਂ ਚੀਜ਼ਾਂ ਵੀ ਹੋਈਆਂ ਹੋਣਗੀਆਂ, ਕਈਆਂ ਦੇ ਨਾਲ ਨਿੱਜੀ ਤੌਰ ਤੇ ਵੀ ਕਈ ਖੁਸ਼ੀਆਂ ਵੀ ਔਰ ਕਈ ਗਮੀਆਂ ਦਾ ਨਾਲ ਇੱਕ ਸੁਮੇਲ ਰਹਿੰਦਾ ਹੈ ਜ਼ਿੰਦਗੀ ਦੇ ਵਿੱਚ। ਸੋ ਇਸ ਸਾਲ ਦੇ ਵਿੱਚ ਜਿਹੜੀ ਵੱਡੀ ਘਟਨਾ ਵਾਪਰੀ ਹੈ, ਡਾਕਟਰ ਮਨਮੋਹਨ ਸਿੰਘ ਜੀ ਜਿਹੜੇ ਸਵਰਗਵਾਸ ਹੋ ਗਏ, ਉਹਨਾਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਬਹੁਤ ਵੱਡਾ ਇੱਕ ਖਲਾਅ ਪੈਦਾ ਹੋਇਆ। ਠੀਕ ਹੈ, ਉਮਰ ਬਾਨਵੇਂ ਸਾਲ ਸੀ, ਜਾਣਾ ਸਭਨਾਂ ਨੇ ਹੁੰਦਾ ਹੈ, ਪਰ ਅਜਿਹੀ ਸ਼ਖਸੀਅਤ ਦੇ ਜਾਣ ਦੇ ਨਾਲ ਇੱਕ ਊਣਤਾਈ ਜਿਹੀ ਮਹਿਸੂਸ ਹੁੰਦੀ ਹੈ ਜਿਹੜੀ ਕਿ ਹਰ ਇੱਕ ਨੂੰ ਹੋਈ, ਕਿਉਂਕਿ ਡਾਕਟਰ ਸਾਹਿਬ ਇੱਕ ਬੜੇ ਵੱਡੇ ਅਰਥ ਸ਼ਾਸਤਰੀ ਵੀ ਸੀ, ਕਹਿ ਸਕਦੇ ਹਾਂ ਕਿ ਇੱਕ ਇਨਸਾਈਕਲੋਪੀਡੀਆ ਸੀ, ਜਿਹਨੂੰ ਜੇ ਰਿਸਰਚ ਕਰੋਗੇ ਤਾਂ ਬਹੁਤ ਵੱਡਾ ਵਿਗਿਆਨ ਦਾ ਸੋਮਾ ਕਿਹਾ ਜਾ ਸਕਦਾ ਜਾਂ ਗਿਆਨ ਦਾ ਸੋਮਾ ਕਿਹਾ ਜਾ ਸਕਦਾ ਡਾਕਟਰ ਮਨਮੋਹਨ ਸਿੰਘ ਜੀ। ਇੱਕ ਰਿਫਿਊਜੀ ਬਣ ਕੇ ਇੰਡੀਆ ਚ ਆਏ, ਗੋਹ ਜਿਹੜਾ ਪਾਕਿਸਤਾਨ ਦੇ ਵਿੱਚ ਪਿੰਡ ਹੈ ਉੱਥੇ ਉਹਨਾਂ ਦਾ ਜਨਮ ਹੋਇਆ। ਅੰਮ੍ਰਿਤਸਰ ਉਹ ਰਹੇ ਆ ਕੇ, ਔਰ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਮੱਧਮ, ਛੋਟੇ ਮੱਧਮ ਪਰਿਵਾਰ ਨੂੰ ਉਹ ਬਿਲੋਂਗ ਕਰਦੇ ਸੀ। ਹਿੰਦੂ ਸਭਾ ਕਾਲਜ ਦੇ ਵਿੱਚ ਉਹਨਾਂ ਆਪਣੀ ਪੜ੍ਹਾਈ ਮੁਕੰਮਲ ਕਰਦੇ ਹੋਏ ਕੈਂਬਰਿਜ ਯੂਨੀਵਰਸਿਟੀ, ਆਕਸਫੋਰਡ ਯੂਨੀਵਰਸਿਟੀ ਤੋਂ ਆਪਣਾ ਜੀਵਨ ਦਾ ਸਫ਼ਰ, ਔਰ ਬੜਾ ਪਾਕ ਸਾਫ ਔਰ ਬੜਾ ਇਮਾਨਦਾਰੀ ਵਾਲਾ ਸਫ਼ਰ ਜਿਹੜਾ ਉਹਨਾਂ ਨੇ ਸਾਰੀ ਜ਼ਿੰਦਗੀ ਜੀਆ, ਔਰ ਉਹਦੀ ਇਹ ਮਿਸਾਲ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀ ਦਿੱਤੀ ਜਾ ਸਕਦੀ ਹੈ। ਇੱਥੋਂ ਤੱਕ ਕਿ ਜਿਹੜੇ ਓਬਾਮਾ ਜੀ, ਜਿਨ੍ਹਾਂ ਆਪਣੀ ਕਿਤਾਬ ਵੀ ਲਿਖੀ, ਉਹਦੇ ਚ ਉਹਨਾਂ ਨੂੰ ਗੁਰੂ ਦੇ ਨਾਲ ਉਹਨਾਂ ਨੇ ਸੰਬੋਧਨ ਕੀਤਾ ਕਿ ਮੇਰੇ ਇੱਕ ਸਿਆਸੀ ਗੁਰੂ ਹੋਏ ਜਿਨ੍ਹਾਂ ਨੂੰ ਮੈਂ ਬਹੁਤ ਅੱਛਾ ਮੰਨਦਾ ਹਾਂ। ਉਹਨਾਂ ਦੀ ਜਦੋਂ ਅਕਾਲ ਚਲਾਣਾ ਕੀਤੇ ਆ, ਔਰ ਜਿਹੜੇ ਨਿਊਯਾਰਕ ਟਾਈਮਜ਼ ਵਰਗੇ ਪੇਪਰ ਹੈ ਔਰ ਬੂਮਰੰਗ ਵਰਗੇ ਔਰ ਹੋਰ ਵੀ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਨਿਊਜ਼ ਚੈਨਲ ਸੀ ਜਾਂ ਪੇਪਰ ਸਨ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੂੰ ਉਹਨਾਂ ਦੇ ਬਾਰੇ ਲਿਖਿਆ, ਉਹਨਾਂ ਦੀ ਸ਼ਖਸੀਅਤ ਬਾਰੇ ਲਿਖਿਆ। ਔਰ ਉਹਨਾਂ ਦਾ ਜਿਹੜਾ ਅੰਤਮ ਰਸਮਾਂ ਸੀ ਉਹ ਸਾਰਿਆਂ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਆਪੋ ਆਪਣੇ ਤਰੀਕੇ ਦੇ ਨਾਲ, ਕਈਆਂ ਨੇ ਚੈਨਲ ਦੇ ਰਾਹੀਂ ਵੇਖੀਆਂ, ਕਈ ਪਹੁੰਚੇ ਵੀ, ਕਿਉਂਕਿ ਜਿਹੜਾ ਅੰਤਮ ਰਸਮ ਵਾਲਾ ਸਿਸਟਮ ਸੀ ਉਹ ਸਰਕਾਰ ਦੇ ਹੱਥ ਸੀ।
ਕਾਂਗਰਸ ਪਾਰਟੀ ਦੇ ਉਹਨਾਂ ਦੇ ਨਾਲ ਅਲਾਇੰਸ ਸੀ। ਕਾਂਗਰਸ ਪਾਰਟੀ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਕਿਉਂਕਿ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਆ ਉਦੋਂ ਚਾਹੁੰਦੇ ਤੇ ਸੋਨੀਆ ਗਾਂਧੀ ਜੀ ਵੀ ਪ੍ਰਧਾਨ ਮੰਤਰੀ ਬਣ ਸਕਦੇ ਸੀ, ਪਰ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਬਣਾਇਆ ਉਹਨਾਂ ਦੀ ਕਾਬਲੀਅਤ ਕਰਕੇ, ਕਿਉਂਕਿ ਬਤੌਰ ਫਾਈਨਾਂਸ ਮਿਨਿਸਟਰ ਉਹਨਾਂ ਨੇ ਜਿੱਥੋਂ ਦੇਸ਼ ਨੂੰ ਕੱਢ ਕੇ ਲਿਆਂਦਾ ਇਕਾਨਵੇਂ 'ਚ, ਉਹ ਸਾਰੇ ਭਲੀ ਭਾਂਤ ਜਾਣਦੇ। ਸੋ ਸੋਨੀਆ ਗਾਂਧੀ ਜੀ ਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਦਾ ਮੌਕਾ ਦਿੱਤਾ, ਪਰ ਉਹਨਾਂ ਦੀ ਕਾਬਲੀਅਤ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਜੀ ਇੱਕ ਕਾਬਲ ਇਨਸਾਨ ਨੇ ਔਰ ਉਹਨਾਂ ਨੂੰ ਦੇਸ਼ ਨੂੰ ਬਹੁਤ ਕੁਝ ਦਿੱਤਾ। ਜਿੱਥੇ ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ, ਉੱਥੇ ਉਹਨਾਂ ਦਾ ਖਿਆਲ ਜਿਹੜਾ ਸੀ ਜ਼ਿਆਦਾ ਸੀ ਗਰੀਬ ਤਬਕੇ ਵੱਲ, ਕਿ ਜਿਹੜਾ ਗਰੀਬ ਮੇਰਾ ਆ ਉਹਨੂੰ ਜਿਹੜੀ ਚੀਜ਼ ਆ ਪੂਰੀ ਹੋਣੀ ਚਾਹੀਦੀ ਆ। ਇਸੇ ਕਰਕੇ ਉਹਨਾਂ ਨੇ ਡਾਕਟਰ ਅਮਰ ਸਿੰਘ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਉਹ ਉਸ ਸਮੇਂ ਸੈਕਟਰੀ ਸਨ ਔਰ ਉਹਨਾਂ ਨੇ ਮਦਦ ਕੀਤੀ ਜਿਹੜਾ ਮਨਰੇਗਾ ਕਾਨੂੰਨ ਬਣਾਉਣ ਦੇ ਵਿੱਚ। ਉਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਨਾਲ ਡਾਕਟਰ ਸਾਹਿਬ ਦੀ ਚਿੰਤਾ ਹੁੰਦੀ ਸੀ। ਪਹਿਲਾਂ ਉਹਨਾਂ ਨੇ ਬੇਰੁਜ਼ਗਾਰ ਨੂੰ ਰੁਜ਼ਗਾਰ ਦੇਣ ਦੀ ਗਰੰਟੀ ਕੀਤੀ, ਮਨਰੇਗਾ ਕਾਨੂੰਨ ਲੈ ਕੇ ਆਏ। ਫਿਰ ਉਹਨਾਂ ਨੇ ਕਿਹਾ ਕਿ ਹੱਕ ਦੇਣੇ ਆ, ਐਜੂਕੇਸ਼ਨ ਦਾ ਹੱਕ ਦਿੱਤਾ, ਫੂਡ ਦਾ ਹੱਕ ਦਿੱਤਾ ਔਰ ਇਨਫੋਰਮੇਸ਼ਨ ਦਾ ਹੱਕ ਦਿੱਤਾ ਕਿ ਤੁਸੀਂ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲੈ ਸਕਦੇ, ਜ਼ਰੂਰੀ ਨਹੀਂ ਕਿ ਕੋਈ ਚੀਜ਼ ਬਣ ਰਹੀ ਹੈ ਤੁਹਾਨੂੰ ਕੋਈ ਗੱਲ ਨਾ ਦੱਸੇ, ਜਾਂ ਕੋਈ ਵੀ ਆਰਟੀਆਈ ਜਿਹਨੂੰ ਕਹਿ ਦਿੰਦੇ ਆ ਇਹ ਲੈ ਕੇ ਆਏ। ਆਧਾਰ ਵਰਗੀ ਯੂਆਈਡੀ ਨੰਬਰ ਜਿਹਨੂੰ ਕਹਿੰਦੇ ਸੀ ਪਹਿਲਾਂ, ਯੂਨਾਈਟਿਡ ਆਇਡੈਂਟੀਫਿਕੇਸ਼ਨ ਨੰਬਰ, ਉਦੋਂ ਬਹੁਤ ਵਿਰੋਧੀ ਧਿਰ ਨੇ ਇਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਸੀ, ਪਰ ਅੱਜ ਸਾਰਾ ਦੇਸ਼ ਆਧਾਰ ਦੇ ਨਾਲ ਜੁੜਿਆ, ਆਧਾਰ ਕਾਰਡ ਦੇ। ਇਹ ਵੀ ਡਾਕਟਰ ਸਾਹਿਬ ਦਾ ਇੱਕ ਵੱਡੀ ਦੇਣ ਸੀ। ਨਿਊਕਲੀਅਰ ਵਰਗੀ ਡੀਲ ਨੂੰ ਕਰਕੇ ਔਰ ਉਹਨਾਂ ਨੇ ਆਪਣਾ ਦ੍ਰਿੜਤਾ ਦਾ ਇਰਾਦਾ ਜਿਹੜਾ ਸੀ ਸਪਸ਼ਟ ਕਰਤਾ ਕਿ ਇੱਕ ਜਿਹੜਾ ਡਾਕਟਰ ਸਾਹਿਬ ਨੇ ਉਹਨਾਂ ਦਾ ਇਰਾਦਾ ਬਹੁਤ ਦ੍ਰਿੜ ਹੈ ਔਰ ਇਸ ਚੀਜ਼ ਨੂੰ ਹਰ ਬੰਦੇ ਨੇ, ਹਰ ਇਨਸਾਨ ਨੇ ਜਿਹੜਾ ਦੇਸ਼ ਨਾਲ ਜੁੜਿਆ ਹੈ, ਜਿਹੜਾ ਪੰਜਾਬ ਨਾਲ ਜੁੜਿਆ ਹੈ, ਜਿਹੜਾ ਸਿੱਖੀ ਨਾਲ ਜੁੜਿਆ ਹੈ, ਉਹਨੇ ਬੜੇ ਗੌਰ ਦੇ ਨਾਲ ਲਾਗੋਂ ਹੋ ਕੇ ਦੇਖਿਆ। ਇਹਨਾਂ ਦੀ ਜਿਹੜੀ ਸੋਚ ਸੀ ਉਹ ਸੀ ਸੈਕੂਲਰ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੀ, ਕਿਉਂਕਿ ਉਹਨਾਂ ਨੇ ਵਰਗਾਂ ਲਈ ਕੰਮ ਨਹੀਂ ਕੀਤਾ, ਉਹਨਾਂ ਨੇ ਵਰਗਾ ਕਰਨ ਵਰਗੀਕਰਨ ਨਹੀਂ ਕੀਤਾ ਦੇਸ਼ ਦੇ ਵਿੱਚ। ਉਹਨਾਂ ਨੇ ਨਾ ਧਰਮ ਦੇ ਆਧਾਰ ਤੇ, ਨਾ ਉਹਨਾਂ ਨੇ ਲੈਂਗੁਏਜ ਦੇ ਆਧਾਰ ਤੇ, ਕੁਛ ਨਹੀਂ ਉਹਨਾਂ ਨੇ ਉਹਨਾਂ ਨੇ ਸਿਰਫ ਤੇ ਸਿਰਫ ਆਪਣਾ ਵਿਜ਼ਨ ਜਿਹੜਾ ਸੀ, ਦੇਸ਼ ਨੂੰ ਅੱਗੇ ਕਿਵੇਂ ਲਿਜਾਣਾ ਹੈ, ਸਾਡੇ ਆਉਣ ਵਾਲੇ ਬੱਚਿਆਂ ਲਈ ਕਿਵੇਂ ਦੇਸ਼ ਸਹਾਈ ਹੋ ਸਕਦਾ, ਸਰਕਾਰ ਕਿਵੇਂ ਸਹਾਈ ਹੋ ਸਕਦੀ, ਉਹਦੇ ਉੱਤੇ ਸਾਰਾ ਕੰਮ ਕੀਤਾ। ਇਹੀ ਇੱਕ ਵੱਡਾ ਕਾਰਨ ਸੀ। ਫਿਰ ਉਹ ਆਲੋਚਨਾ ਤੋਂ ਭੱਜਦੇ ਨਹੀਂ ਸੀ। ਉਹਨਾਂ ਨੇ ਇੱਕ ਸੌ ਸੱਤਰ ਬਹੱਤਰ ਦੇ ਕਰੀਬ ਪ੍ਰੈਸ ਕਾਨਫਰੰਸ ਕੀਤੀਆਂ ਨੇ ਔਰ ਓਪਨ ਓਪਨ ਸਵਾਲ ਹੈ। ਲਾਸਟ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਜੋ ਜਾਣਕਾਰੀ ਮਿਲੀ ਹੈ ਕਿ ਸੱਤਰ ਦੇ ਕਰੀਬ ਉਹਨਾਂ ਨੂੰ ਸਵਾਲ ਹੋਏ, ਕੋਈ ਤਰੇਹਠ ਦੇ ਕਹਿ ਰਿਹਾ, ਕੋਈ ਸੱਤਰ ਕਹਿ ਰਿਹਾ, ਜੋ ਕਿ ਅੱਜ ਦੇ ਯੁੱਗ ਦੇ ਵਿੱਚ ਵਿਸਾਰ ਦਿੱਤਾ ਗਿਆ। ਕੋਈ ਵੀ ਜਿਹੜਾ ਲੀਡਰ ਹੈ, ਖਾਸ ਕਰ ਵੱਡੇ ਸਾਡੇ ਪ੍ਰਧਾਨ ਮੰਤਰੀ ਜੀ ਦੀ ਵੀ ਗੱਲ ਕਰ ਲਓ, ਅਜੇ ਤੱਕ ਕੋਈ ਪ੍ਰੈਸ ਕਾਨਫਰੰਸ ਉਹਨਾਂ ਨੇ ਨਹੀਂ ਕੀਤੀ।
ਸੋ ਡਾਕਟਰ ਸਾਹਿਬ ਦੀ ਏਡੀ ਵੱਡੀ ਸ਼ਖਸੀਅਤ, ਪਰ ਜਿਹੜਾ ਸਾਨੂੰ ਜਿਸ ਗੱਲ ਦਾ ਅਫਸੋਸ ਹੈ ਔਰ ਜਿਹੜੀ ਗੱਲ ਹਮੇਸ਼ਾ ਸਾਡੇ ਲਈ ਰੜਕਦੀ ਰਹੇਗੀ ਕਿ ਜਿਹੜਾ ਡਾਕਟਰ ਸਾਹਿਬ ਨੂੰ ਇਹਨਾਂ ਨੇ ਕ੍ਰਮੇਸ਼ਨ ਵਾਸਤੇ, ਸੰਸਕਾਰ ਵਾਸਤੇ ਸਹੀ ਜਗ੍ਹਾ ਉਪਲਬਧ ਨਹੀਂ ਕਰਾਈ, ਸਰਕਾਰ ਨੇ ਬਣਦਾ ਹੱਕ ਨਹੀਂ ਦਿੱਤਾ। ਜਿਸ ਬੰਦੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਵਿਦੇਸ਼ ਬੈਠੀਆਂ ਰਾਜਨੀਤਿਕ ਪਾਰਟੀਆਂ ਦੇ ਅੰਦਰ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਕਦੀ ਕਿਸੇ ਵਿਰੋਧੀ ਧਿਰ ਨੂੰ ਦੇ ਵਿਰੋਧੀ ਧਿਰ ਦੇ ਉੱਤੇ ਕੋਈ ਤੰਜ ਨਾ ਕੀਤਾ ਹੋਵੇ, ਕਦੀ ਕਿਸੇ ਨਾਲ ਵੈਰ ਵਿਰੋਧ ਨਾ ਕੀਤਾ ਹੋਵੇ, ਇੱਕ ਸੰਤ ਰੂਪੀ ਇਨਸਾਨ, ਸਾਡੇ ਦੇਸ਼ ਦਾ ਮਹਾਨ ਹੀਰੋ, ਸਾਡੀ ਕੌਮ ਦਾ ਮਹਾਨ ਹੀਰੋ, ਸਾਡੇ ਪੰਜਾਬੀਅਤ ਦਾ ਮਹਾਨ ਹੀਰੋ, ਉਸ ਬੰਦੇ ਲਈ ਇੰਨੀ ਮਨ ਦੇ ਵਿੱਚ ਇਹਨਾਂ ਨੇ ਕੁੜਤਨ ਰੱਖੀ ਹੈ। ਬੀਜੇਪੀ ਗਵਰਨਮੈਂਟ ਨੇ ਜਗ੍ਹਾ ਨਹੀਂ ਦਿੱਤੀ। ਇਹਦੇ ਵਾਸਤੇ ਅਮਿਤ ਸ਼ਾਹ ਜੀ ਜ਼ਿੰਮੇਵਾਰ ਨੇ, ਇਹਦੇ ਵਾਸਤੇ ਨਰਿੰਦਰ ਮੋਦੀ ਜੀ ਜ਼ਿੰਮੇਵਾਰ ਨੇ। ਦੇਖੋ, ਜਾਣਾ ਸਭ ਨੇ ਹੈ, ਚਲੇ ਸਭ ਨੇ ਜਾਣਾ, ਪਰ ਜਿਹੜਾ ਅਧਿਕਾਰ ਹੁੰਦਾ ਆ, ਸਰਕਾਰਾਂ ਇਸੇ ਕੰਮ ਲਈ ਬਣਦੀਆਂ ਨੇ ਕਿ ਅਧਿਕਾਰਾਂ ਦੀ ਰਾਖੀ ਕਰਨ। ਇੱਥੇ ਤਾਂ ਵੱਖਰਾ ਕਰਨਾ ਚਾਹੀਦਾ ਸੀ। ਕੁਝ ਚਿਰ ਪਹਿਲੋਂ ਜਦੋਂ ਸਾਡੇ ਮਾਨਯੋਗ ਸ਼੍ਰੀ ਵਾਜਪਾਈ ਜੀ ਦੀ ਪੂਰੇ ਹੋਏ ਨੇ, ਉਹ ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਨੂੰ ਵੀ ਜਗ੍ਹਾ ਦਾ ਪੂਰਾ ਮਾਨ ਸਨਮਾਨ ਮਿਲਿਆ ਔਰ ਅਸੀਂ ਖੁਸ਼ ਹਾਂ। ਇੱਕ ਪ੍ਰਾਈਮ ਮਿਨਿਸਟਰ ਹੈ ਸਾਡੇ, ਅਸੀਂ ਉਹਨਾਂ ਤੋਂ ਵੀ, ਉਹਨਾਂ ਨੇ ਵੀ ਅੱਛਾ ਕੰਮ ਕੀਤਾ, ਪਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਰਾਜਘਾਟ ਤੇ ਜਗ੍ਹਾ ਕਿਉਂ ਨਹੀਂ ਦਿੱਤੀ ਗਈ? ਇਹ ਬਹੁਤ ਵੱਡਾ ਸਵਾਲ ਹੈ ਔਰ ਇਹ ਸਵਾਲ ਦਾ ਜਵਾਬ ਇਹ ਅਸੀਂ ਵੀ ਪੁੱਛਾਂਗੇ, ਲੋਕ ਵੀ ਪੁੱਛਦੇ ਨੇ, ਪੂਰਾ ਦੇਸ਼ ਪੁੱਛਦਾ ਆ, ਪੂਰੇ ਵਰਲਡ ਲੈਵਲ ਤੇ ਲੋਕ ਇਹਨਾਂ ਨੂੰ ਪੁੱਛਦੇ ਨੇ ਵੀ ਕਿਉਂ ਡਾਕਟਰ ਸਾਹਿਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ। ਪਰਿਵਾਰ ਇੰਨਾ ਸ਼ਰੀਫ ਹੈ, ਤੁਸੀਂ ਕਹਿ ਨਹੀਂ ਸਕਦੇ, ਮਤਲਬ ਉਹਨਾਂ ਪ੍ਰਤੀ ਉਹਨਾਂ ਨੇ ਕੋਈ ਵੀ, ਉਹਨਾਂ ਨੇ ਕੋਈ ਹੋਰ ਪਰਿਵਾਰ ਰਾਜਨੀਤੀ ਕਰਦਾ ਤੇ ਉਹ ਉਹਦਾ ਸੰਸਕਾਰ ਹੀ ਨਾ ਕਰਦਾ ਦੋ ਦਿਨ। ਉਹਨਾਂ ਕਿਹਾ ਕੋਈ ਗੱਲ ਨਹੀਂ, ਅਸੀਂ ਸਾਡਾ ਮਨ ਦੁਖਿਆ, ਉਹਨਾਂ ਦਾ ਵੀ ਦੁਖਿਆ, ਬਹੁਤ ਦੁਖਿਆ, ਉਹਦੇ ਕੋਈ ਗੱਲ ਨਹੀਂ, ਇਦਾਂ ਹੀ ਹੋਣਾ ਹੋਏਗਾ ਜੋ ਪ੍ਰਮਾਤਮਾ ਦੇ ਭਾਣਾ ਹੈ, ਉਹਨਾਂ ਭਾਣਾ ਮੰਨਿਆ। ਪਰ ਇਸ ਸਰਕਾਰ ਨੇ ਕੀ ਕੀਤਾ ਤੁਹਾਡੇ ਸਾਹਮਣੇ ਹੈ। ਸੌ ਬਾਈ ਡੇਢ ਸੌ ਦੀ ਜਗ੍ਹਾ ਸੀ, ਸੌ ਬਾਈ ਡੇਢ ਸੌ ਦੀ ਜਗ੍ਹਾ ਹੋਊਗੀ ਜਿਹਦੇ ਸੰਸਕਾਰ ਹੋਇਆ ਔਰ ਉੱਥੇ ਪ੍ਰੋਪਰ ਪਰਿਵਾਰ ਨੂੰ ਬਹਿਣ ਦੀ ਜਗ੍ਹਾ ਵੀ ਨਹੀਂ ਮਿਲੀ। ਤੁਸੀਂ ਸਾਰੇ ਵੇਖ ਲਓ, ਉੱਥੇ ਵੀਡੀਓ ਚੱਲ ਰਹੀਆਂ ਨੇ, ਕੋਈ ਜਗ੍ਹਾ ਨਹੀਂ ਕਿਸੇ ਨੂੰ। ਰਾਜਦੂਤ ਆਏ, ਅੰਬੈਸਡਰ ਆਏ ਵੱਖਰੇ ਵੱਖਰਿਆਂ ਦੇਸ਼ਾਂ ਦੇ, ਉਹਨਾਂ ਨੂੰ ਕੋਈ ਜਗ੍ਹਾ ਨਹੀਂ, ਧੱਕੇ ਵੱਜ ਰਹੇ ਨੇ। ਸਿਰਫ ਆਪਣੀ ਲਾਈਨ ਇੱਕ ਸਿੱਧੀ ਰੱਖੀ ਔਰ ਇੱਕ ਡੀਡੀ ਨਿਊਜ਼ ਨੂੰ ਬੁਲਾ ਲਿਆ, ਉਹਦਾ ਕੈਮਰਾ ਫੋਕਸ ਇਹਨਾਂ ਤੇ ਸੀ, ਜਾਂ ਜਿਹੜਾ ਸੰਸਕਾਰ ਲਈ ਤੀਹ ਬਾਈ ਤੀਹ ਦਾ ਥੜਾ ਸੀ, ਆਲਮੋਸਟ ਮੇਰਾ ਖਿਆਲ ਤੀਹ ਬਾਈ ਤੀਹ ਫੁੱਟ ਦਾ ਥੜਾ ਉੱਚਾ ਸੀ, ਉਹਦੇ ਤੇ ਪਰਿਵਾਰ ਦੇ ਜੀ ਤੀਹ ਬਾਈ ਤੀਹ ਚ ਕਿੰਨੇ ਕੁ ਜੀ ਖੜ ਸਕਦੇ ਤੁਸੀਂ ਆਪਾਂ ਅੰਦਾਜ਼ਾ ਲਾ ਲਓ। ਔਰ ਉੱਥੇ ਸੰਸਕਾਰ ਹੋਇਆ। ਔਰ ਇਹ ਕਿਉਂ ਕੀਤਾ ਆ? ਦੇਖੋ, ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇਹੋ ਜਿਹੀ ਸੋਚ ਜਿਹੜੀ ਹੈ ਉਹ ਸਾਡੇ ਫਿਊਚਰ ਵਾਸਤੇ ਅੱਛੀ ਨਹੀਂ, ਸਾਡੇ ਬੱਚਿਆਂ ਵਾਸਤੇ ਅੱਛੀ ਨਹੀਂ। ਦੇਸ਼ ਸਾਡਾ ਜਿਹੜਾ ਆ ਉਹ ਅੱਗੇ ਤਾਂ ਵੱਧ ਸਕਦਾ ਜੇ ਡਾਕਟਰ ਮਨਮੋਹਨ ਸਿੰਘ ਵਰਗੀ ਥਾਟ ਰੱਖੋਗੇ, ਵੱਡਾ ਦਿਲ ਰੱਖੋਗੇ।
ਸਾਰਿਆਂ ਨੂੰ ਗਲ ਨਾਲ ਲਾਓਗੇ, ਗਰੀਬ ਦੀ ਸੁਣੋਗੇ, ਬੇਰੁਜ਼ਗਾਰ ਦੀ ਸੁਣੋਗੇ, ਵਰਗੀਕਰਨ ਨਹੀਂ ਕਰੋਗੇ, ਧਰਮ ਦੇ ਆਧਾਰ ਤੇ ਰਾਜਨੀਤੀ ਨਹੀਂ ਕਰੋਗੇ, ਤਾਂ ਦੇਸ਼ ਅੱਗੇ ਵੱਧ ਸਕਦਾ। ਨਹੀਂ ਤੇ ਦੇਸ਼ ਇੱਕ ਨਾ ਇੱਕ ਦਿਨ ਅਰਾਜਕਤਾ ਵੱਲ ਵੱਧ ਰਿਹਾ ਹੈ, ਇੱਕ ਨਾ ਇੱਕ ਦਿਨ ਲੋਕਾਂ ਦਾ ਨੁਕਸਾਨ ਹੋਏਗਾ। ਔਰ ਇਹਦੀ ਮਿਸਾਲ ਅੱਗੇ ਗੱਲਾਂ ਛੁਪ ਜਾਂਦੀਆਂ ਸੀ, ਤੁਹਾਡੀ ਮਨਸ਼ਾ ਦਾ ਪਤਾ ਨਹੀਂ ਸੀ ਲੱਗਦਾ, ਪਰ ਕਈ ਵਾਰੀ ਕੁਦਰਤੀ ਅਸੀਂ ਇਹਨਾਂ ਚੀਜ਼ਾਂ ਨੂੰ ਮਾੜਾ ਗਿਣਦੇ ਵੀ ਮਾੜਾ ਹੋਇਆ, ਪਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਹੋ ਕੇ ਹੋ ਸਕਦਾ ਉਹਨਾਂ ਲੋਕਾਂ ਦੇ ਮਨ ਦੇ ਪ੍ਰਤੀ, ਇਹਨਾਂ ਦੇ ਪ੍ਰਤੀ ਵੀ ਹੋਵੇ, ਬੀਜੇਪੀ ਦੇ ਪ੍ਰਤੀ ਜਾਂ ਇਸ ਪ੍ਰਾਈਮ ਮਿਨਿਸਟਰ ਸਾਹਿਬ ਦੇ ਜਾਂ ਹੋਮ ਮਿਨਿਸਟਰ ਸਾਹਿਬ ਪ੍ਰਤੀ ਵੀ ਇਹ ਠੀਕ ਕਰ ਰਹੇ ਨੇ। ਪਰ ਅੱਜ ਅੱਜ ਹਰ ਬੰਦੇ ਨੂੰ ਪਤਾ ਲੱਗਾ ਕਿ ਇਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਔਰ ਇਹ ਦੇਸ਼ ਨੂੰ ਕਿਸ ਕਗਾਰ ਤੱਕ ਲੈ ਕੇ ਜਾਣਾ ਚਾਹੁੰਦੇ। ਜਿਹੜੇ ਆਪਣੇ ਹੀਰੋ ਨੂੰ ਹੀਰੋ ਨਹੀਂ ਮੰਨਦੇ, ਜਿਹੜੇ ਆਪਣੇ ਅਰਥ ਸ਼ਾਸਤਰੀ ਨੂੰ, ਜਿਹਨੂੰ ਪੂਰਾ ਵਰਲਡ ਜਿਹੜਾ ਆ ਉਹਨੂੰ ਮੱਥਾ ਟੇਕਦਾ ਆ, ਜਿਹੜੇ ਉਹਨੂੰ ਵਰਲਡ ਦੇ ਜਿਹੜਾ ਡਿਵੈਲਪ ਕੰਟਰੀ ਉਹਨੂੰ ਆਪਣਾ ਗੁਰੂ ਮੰਨਦਾ ਹੈ, ਤੇ ਸਾਡੇ ਉਹਨੂੰ ਆਪਣਾ ਹੀਰੋ ਨਹੀਂ ਮੰਨਦੇ। ਜਿਹੜੀਆਂ ਜਿਹੜੀਆਂ ਰਸਮਾਂ ਕੀਤੀਆਂ ਨੇ, ਇਹ ਤੇ ਪ੍ਰੋਟੋਕਾਲ ਨੇ, ਇਹ ਤੁਸੀਂ ਕਰਨਾ ਹੀ ਸੀ। ਤੁਸੀਂ ਨਾ ਹੁੰਦੇ, ਕੋਈ ਹੋਰ ਪ੍ਰਾਈਮ ਮਿਨਿਸਟਰ ਹੁੰਦਾ, ਉਹਨੇ ਵੀ ਕਰਨਾ ਸੀ। ਬਟ ਜਿਹੜਾ ਤੁਸੀਂ ਰੋਕਿਆ ਹੁਣ, ਉਹ ਵੀ ਪ੍ਰੋਟੋਕਾਲ ਸੀ, ਹੋਣਾ ਸੀ ਉੱਥੇ, ਪਰ ਉਹ ਤੁਸੀਂ ਰੋਕਿਆ ਕਿਉਂ? ਸਿਰਫ ਇੱਕ ਨੀਵਾਂ ਵਿਖਾਉਣ ਵਾਸਤੇ। ਵਾਜਪਾਈ ਜੀ ਦਾ ਤੁਸੀਂ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੁਣਨਗੇ ਆ ਇੰਟਰਵਿਊ ਤੋਂ ਬਾਅਦ, ਕਿਰਪਾ ਕਰਕੇ ਵਾਜਪਾਈ ਜੀ ਦਾ ਜਿਹੜਾ ਅੰਤਮ ਰਸਮਾਂ ਸੰਸਕਾਰ ਹੁੰਦਾ ਵੀ ਵੇਖਿਓ ਤੇ ਡਾਕਟਰ ਮਨਮੋਹਨ ਸਿੰਘ ਜੀ ਦਾ ਵੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਇਹਨਾਂ ਨੇ ਕੀ ਕੀਤਾ ਹੈ। ਸਾਡੇ ਵਰਗੇ ਲੋਕ, ਅਸੀਂ ਬਹੁਤ ਇਹਨਾਂ ਗੱਲਾਂ 'ਚ ਮੈਂ ਬਹੁਤ ਘੱਟ ਜਾਂਦਾ ਕਿ ਕਿਸੇ ਦੀ ਨਿੰਦਿਆ ਚੁਗਲੀ ਕਹੀਦਾ, ਆਪਣੀ ਰਾਜਨੀਤੀ ਕਰੋ, ਆਪਣਾ ਆਪਣਾ ਹਰ ਇੱਕ ਦਾ ਆਪਣਾ ਤਰੀਕਾ ਆਪਣਾ ਕਰੇ, ਕੋਈ ਘੱਟ ਕਰਦਾ, ਕੋਈ ਵੱਧ ਕਰਦਾ। ਅਸੀਂ ਸੰਵਿਧਾਨ ਦੇ ਪ੍ਰਤੀ, ਅਸੀਂ ਦੇਸ਼ ਪ੍ਰਤੀ ਪ੍ਰੇਮ ਹੈ, ਉਸ ਦੇ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਜਿਹੜੀ ਜਿਉਂਦੇ ਹਾਂ। ਔਰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਆ ਸਭ ਸਭਨਾਂ ਦਾ ਭਲਾ, ਸਾਂਝੀਵਾਲਤਾ ਦਾ ਸੰਦੇਸ਼ ਹੈ, ਅਸੀਂ ਹਮੇਸ਼ਾ ਹੀ ਉਹਨੂੰ ਕੈਰੀ ਕਰਦੇ। ਪਰ ਇੱਥੇ ਦਿਲ ਦੁਖਿਆ ਸਾਡਾ ਵੀ, ਮਤਲਬ ਲੁੰਦ ਰਹਿ ਗਿਆ ਵੀ ਇਹ ਕੀ ਕੀਤਾ। ਸੋ ਮੈਂ ਹੁਣ ਤੁਹਾਨੂੰ ਸਭਨਾਂ ਨੂੰ, ਕਿਉਂਕਿ ਨਵਾਂ ਸਾਲ ਹੈ ਕੱਲ, ਅੱਜ ਤੁਸੀਂ ਖੁਸ਼ੀਆਂ ਜਿਹੜੇ ਵੀ ਕਿਸੇ ਨੇ ਆਪੋ ਆਪਣੇ ਤਰੀਕੇ ਨਾਲ ਮਨਾਉਣਾ ਹੈ, ਦੇਖੋ ਇਹ ਜ਼ਿੰਦਗੀ ਦਾ ਸਫ਼ਰ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਅੱਜ ਇੱਕ ਦਾ ਇੱਕ ਤਾਇਦ ਕਰਿਓ ਸਾਰੇ, ਜਿਹੜੀ ਮੇਰਾ ਮੇਨ ਫੋਕਸ ਹੈ ਪ੍ਰੈਸ ਕਾਨਫਰੰਸ ਕਰਨਾ। ਇੱਕ ਤੇ ਹਰ ਇਨਸਾਨ ਜਿਹਦੇ ਮਨ 'ਚ ਸਤਿਕਾਰ ਹੈ ਹੈ ਸਾਰਿਆਂ 'ਚ, ਜ਼ਰੂਰ ਛੋਟੀ ਛੋਟੀ ਸੋਗ ਸਭਾ ਆਪਣੇ ਬੱਚਿਆਂ ਨੂੰ ਕਰਕੇ ਦੱਸਿਓ, ਕਿਉਂਕਿ ਪਾਰਟੀ ਭਾਵੇਂ ਕੋਈ ਹੈ, ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਵਿਦਵਾਨ ਬਣੇ, ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਬਹੁਤ ਪੜ੍ਹੇ ਲਿਖੇ। ਸਾਡੇ ਕੋਲ ਬਹੁਤ ਮੁੱਲਵਾਨ ਹੀਰੋ ਹੈਗੇ ਆ ਅਲੱਗ-ਅਲੱਗ ਫੀਲਡ 'ਚ, ਪਰ ਜੇ ਐਜੂਕੇਸ਼ਨ ਦੀ ਕ੍ਰਾਂਤੀ ਔਰ ਐਜੂਕੇਸ਼ਨ ਦੇ ਨਾਲ ਇੱਕ ਰਿਫਿਊਜੀ ਤੋਂ ਪ੍ਰਾਈਮ ਮਿਨਿਸਟਰ ਤੱਕ ਦਾ ਸਫ਼ਰ ਦਾ ਹੀਰੋ ਹੈ ਤਾਂ ਡਾਕਟਰ ਮਨਮੋਹਨ ਸਿੰਘ ਜੀ ਨੇ। ਸੋ ਕਿਰਪਾ ਕਰਕੇ ਬੱਚਿਆਂ ਨੂੰ ਉਹਨਾਂ ਦੀ ਜਾਣਕਾਰੀ ਵਾਸਤੇ ਸੋਗ ਸਭਾ ਜ਼ਰੂਰ ਕਰਿਓ।
ਦੋ ਦਿਨ ਹਟ ਕੇ, ਚਾਰ ਦਿਨ ਹਟ ਕੇ ਸੀ, ਤਿੰਨ ਨੂੰ ਉਹਨਾਂ ਦਾ ਅਖੰਡ ਪਾਠ ਸਾਹਿਬ ਦਾ ਭੋਗ ਹੈ। ਹਰ ਜਗ੍ਹਾ ਤੇ ਹੋਣੀ ਚਾਹੀਦੀ ਹੈ, ਹਰ ਸਕੂਲ 'ਚ ਹੋਣੀ ਚਾਹੀਦੀ ਹੈ, ਹਰ ਐਜੂਕੇਸ਼ਨ ਸੈਂਟਰ 'ਚ ਹੋਣੀ ਚਾਹੀਦੀ ਹੈ, ਜਿੱਥੇ ਵੀ ਚਰਚਾ ਹੁੰਦੀ, ਹਰ ਪਿੰਡ 'ਚ ਹੋਣੀ ਚਾਹੀਦੀ ਹੈ, ਹਰ ਮੁਹੱਲੇ 'ਚ, ਹਰ ਕੌਂਸਲਰ ਕੋਈ ਵੀ ਹੋਵੇ, ਇਹ 'ਚ ਕੋਈ ਤੇਰ ਮੇਰ ਨਹੀਂਗਾ। ਮੰਦਰ 'ਚ, ਗੁਰਦੁਆਰੇ 'ਚ, ਧਰਮਸ਼ਾਲਾ 'ਚ, ਗਿਰਜਾ ਘਰ 'ਚ, ਪੀਰਾਂ ਦੀ ਜਗ੍ਹਾ ਤੇ, ਜਿੱਥੇ ਵੀ ਤੁਸੀਂ ਚੰਗਾ ਸਮਝੋ, ਡਾਕਟਰ ਮਨਮੋਹਨ ਸਿੰਘ ਜੀ ਨੂੰ ਸੋਗ ਸਭਾ ਜ਼ਰੂਰ ਕਰਿਓ। ਸੋਗ ਸਭਾ ਦੇ ਵਿੱਚ ਕੀ ਹੁੰਦਾ ਹੈ? ਉਹਨਾਂ ਦੀ ਜੀਵਨੀ ਤੇ ਝਾਤ ਮਾਰਦੇ ਦੋ, ਚਾਰ, ਦਸ ਬੰਦੇ ਆਪਣੇ ਦੱਸਦੇ ਆ ਵੀ ਇਹਨਾਂ ਦਾ ਜੀਵਨ ਕਿੱਦਾਂ ਦਾ ਸੀ, ਕਿਉਂ ਅਸੀਂ ਉਹਨਾਂ ਨੂੰ ਇੰਨਾ ਯਾਦ ਕਰ ਰਹੇ ਹਾਂ, ਕਿਉਂਕਿ ਜਿਹੜਾ ਨਵਾਂ ਯੁੱਗ ਹੈ ਉਹਦੇ 'ਚ ਅਸੀਂ ਜ਼ਿਆਦਾ ਗਵਾਚ ਗਏ ਹਾਂ। ਮੋਬਾਈਲ ਦੇ ਚੱਕਰ ਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਸਾਨੂੰ ਪਰੋਸ ਕੇ ਦਿੱਤੀਆਂ ਜਾਂਦੀਆਂ, ਜ਼ਿਆਦਾ ਅਸੀਂ ਉਹਨੂੰ ਹੀ ਵੇਖਦੇ ਹਾਂ। ਮੇਰਾ ਮੈਂ ਤੁਹਾਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਵੱਧ ਤੋਂ ਵੱਧ ਆ ਇੱਕ ਡੇਢ ਮਹੀਨਾ, ਜ਼ਰੂਰੀ ਨਹੀਂ ਕਿ ਤਿੰਨ ਨੂੰ ਭੋਗ ਪੈ ਗਿਆ ਤੇ ਕੋਈ ਗੱਲ ਨਹੀਂ, ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਇੱਕ ਡੇਢ ਮਹੀਨਾ ਅਸੀਂ, ਮੈਂ ਵੀ ਇੱਕ ਤਹੱਈਆ ਕੀਤਾ ਕਿ ਅਸੀਂ ਡੇਢ, ਦੋ, ਤਿੰਨ ਮਹੀਨੇ ਜਿੰਨਾ ਚਿਰ ਵੀ ਸਾਡਾ ਥੱਲੇ ਤੱਕ ਜਾ ਕੇ ਲੋਕਾਂ ਦੇ ਨਾਲ ਇਹ ਦੁੱਖ ਸਾਂਝਾ ਕਰਨਾ। ਔਰ ਇਹਦਾ ਮਕਸਦ ਸਿਰਫ ਇੱਕ ਹੀ ਹੈ ਕਿ ਸਾਡੇ ਬੱਚੇ ਇਸ ਹੀਰੋ ਨੂੰ ਪਛਾਣਨ, ਇਸ ਹੀਰੋ ਦੇ ਪਾਏ ਪੂਰਨਿਆਂ ਤੇ ਚੱਲਣ। ਜ਼ਰੂਰੀ ਨਹੀਂ ਕਿ ਪੈਸਾ ਹੋਵੇ ਤੇ ਬੰਦਾ ਸਭ ਕੁਝ ਕਰ ਸਕਦਾ। ਇਸ ਹੀਰੋ ਦੇ ਨੂੰ ਜਦੋਂ ਘੋਖੋਗੇ, ਇਹਦੀ ਜੀਵਨੀ ਜਾਣੋਗੇ, ਹੋ ਸਕਦਾ ਸਾਡੇ ਵਿੱਚ ਡਾਕਟਰ ਮਨਮੋਹਨ ਸਿੰਘ ਹੋਰ ਪੈਦਾ ਹੋ ਜਾਣ, ਹੋ ਸਕਦਾ ਉਹਨਾਂ ਦੀ ਸੋਚ ਨਾਲ ਮਿਲਦੇ ਜੁਲਦੇ ਸਾਡੇ ਬੱਚੇ ਕਿਤੇ ਤਹੱਈਆ ਕਰ ਲੈਣ ਵੀ ਅਸੀਂ ਇੱਥੋਂ ਤੱਕ ਪੜ੍ਹਨਾ ਹੈ, ਅਸੀਂ ਵੀ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਹਾਂ, ਅਸੀਂ ਫਾਈਨਾਂਸ ਮਿਨਿਸਟਰ ਬਣ ਸਕਦੇ ਹਾਂ, ਅਸੀਂ ਵੀ ਜੱਜਸ ਲੱਗ ਸਕਦੇ ਹਾਂ, ਅਸੀਂ ਵੀ ਆਰਬੀਆਈ ਦੇ ਗਵਰਨਰ ਲੱਗ ਸਕਦੇ ਹਾਂ, ਅਸੀਂ ਵੀ ਮਤਲਬ ਅਲੱਗ-ਅਲੱਗ ਜਿੱਥੇ ਜਿੱਥੇ ਵੀ ਡਾਕਟਰ ਸਾਹਿਬ ਗਏ ਨੇ, ਪਲੈਨਿੰਗ ਬੋਰਡ ਦੇ ਚੇਅਰਮੈਨ ਲੱਗ ਸਕਦੇ ਹਾਂ, ਅਸੀਂ ਵੀ ਆਕਸਫੋਰਡ ਯੂਨੀਵਰਸਿਟੀ ਜਾ ਸਕਦੇ ਹਾਂ, ਅਸੀਂ ਵੀ ਕੈਂਬਰਿਜ ਯੂਨੀਵਰਸਿਟੀ ਕਰ ਸਕਦੇ ਹਾਂ। ਜੇ ਇੱਕ ਰਿਫਿਊਜੀ ਸਾਡਾ ਬੱਚਾ ਸਾਡੇ ਦੇਸ਼ ਦਾ ਜਿਹੜਾ ਪਾਕਿਸਤਾਨ ਤੋਂ ਉੱਜੜ ਕੇ ਆਏ ਤੇ ਉਹਨਾਂ ਨੇ ਇੱਥੇ ਆ ਕੇ ਆਪਣੀ ਜ਼ਿੰਦਗੀ ਸ਼ੁਰੂ ਕਰਕੇ ਆਪਣੇ ਆਪ ਨੂੰ ਇੱਥੋਂ ਤੱਕ ਲੈ ਗਏ ਆ। ਮੇਰਾ ਪ੍ਰੈਸ ਕਾਨਫਰੰਸ ਰਾਹੀਂ ਇੱਕ ਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਆ ਜਿਹੜਾ ਨਵਾਂ ਸਾਲ ਹੁਣ ਰੁੱਝੇ ਵੀ ਹੋ ਸਕਦੇ ਇੱਕ ਦੋ ਦਿਨ, ਤੁਸੀਂ ਬੱਚਿਆਂ ਨੂੰ ਪੜ੍ਹ ਕੇ ਗਿਆਨ ਜ਼ਰੂਰ ਦਿਓ, ਪੜ੍ਹਾਇਓ, ਇਹ ਬੜਾ ਜ਼ਰੂਰੀ ਹੈ। ਸਕੂਲਾਂ 'ਚ, ਕਾਲਜਾਂ 'ਚ, ਸੋਗ ਸਭਾ ਦੇ ਵਿੱਚ ਕੀ ਹੁੰਦਾ, ਚਰਚਾ ਕਰਦੇ ਹਾਂ ਅਸੀਂ ਉਹਨਾਂ ਦੇ ਜੀਵਨ ਤੇ, ਉਹਨਾਂ ਨੂੰ ਇੱਕ ਤਾਂ ਯਾਦ ਕਰਦੇ ਹਾਂ, ਇੱਕ ਚਰਚਾ ਕਰਦੇ ਹਾਂ, ਇੱਕ ਉਹਨਾਂ ਤੇ ਅਸੀਂ ਚਰਚਾ ਕਰਾਂਗੇ। ਔਰ ਅੰਮ੍ਰਿਤਸਰ ਦੇ ਵਿੱਚ ਅਸੀਂ ਜ਼ਰੂਰ ਇੱਕ, ਕਿਉਂਕਿ ਉਹ ਇੱਥੇ ਰਹੇ ਨੇ, ਇੱਕ ਅਸੀਂ ਆਪਣੀ ਲੀਡਰਸ਼ਿਪ ਦੇ ਨਾਲ, ਆਪਣੇ ਇੱਥੋਂ ਦੇ ਲੋਕਲ ਬਾਕੀ ਪਾਰਟੀਆਂ ਦੇ ਲੋਕਾਂ ਦੇ ਨਾਲ ਵੀ, ਇੱਥੋਂ ਦੇ ਐਨਜੀਓਜ਼ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ ਇੱਕ ਅੱਛਾ ਵਧੀਆ ਮੈਮੋਰੀਅਲ ਅੰਮ੍ਰਿਤਸਰ ਅਸੀਂ ਬਣਾ ਕੇ ਦੇਵਾਂਗੇ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੀ ਇਹਦੀ ਤਿਆਰੀ ਕਰਕੇ ਤੁਹਾਨੂੰ ਦੱਸਾਂਗੇ। ਉਹ ਸਿਰਫ ਡਾਕਟਰ ਸਾਹਿਬ ਦੀ ਜੀਵਨੀ ਦੇ ਨਾਲ ਹੀ ਸੰਬੰਧਿਤ ਹੋਏਗਾ ਔਰ ਤਾਂ ਕਿ ਇਹ ਪੀੜ੍ਹੀ ਦਰ ਪੀੜ੍ਹੀ ਯਾਦ ਰੱਖਿਆ ਜਾ ਸਕੇ। ਇਹ ਜਿਹੜੀ ਜਿੱਡਾ ਜਿੱਡਾ ਉਹਨਾਂ ਦਾ ਕੱਦ ਸੀ, ਇਹ ਨਹੀਂ ਕਿ ਅਸੀਂ ਇੱਕ ਸਟੈਚੂ ਲਾ ਕੇ ਉਹਨੂੰ ਗਿਣਾਂਗੇ, ਕੁਝ ਇਸ ਤਰ੍ਹਾਂ ਦੀ ਚੀਜ਼ ਲੈ ਕੇ ਆਵਾਂਗੇ ਵੀ ਉਹਨਾਂ ਦੇ ਕੱਦ ਦੇ ਲਿਹਾਜ਼ ਦੇ ਨਾਲ ਉਹ ਹੋ ਸਕਦਾ ਥੋੜਾ ਸਮਾਂ ਲੱਗੇ, ਪਰ ਇੱਕ ਇਹੋ ਜਿਹਾ ਪਲਾਨ ਕਰਾਂਗੇ ਕਿ ਉਹਨਾਂ ਦੇ ਕੱਦ ਦੇ ਲਿਹਾਜ਼ ਦੇ ਨਾਲ ਲੋਕ ਉਹਨੂੰ ਜਾਣਨ ਔਰ ਜਿਹੜੀ ਉਹਨਾਂ ਦੀ ਐਜੂਕੇਸ਼ਨ ਹੈ ਉਹਨੂੰ ਮੈਕਸਿਮਮ ਲੋਕਾਂ ਤੱਕ, ਬੱਚਿਆਂ ਤੱਕ ਲੈ ਕੇ ਜਾਵਾਂਗੇ ਵੀ ਤੁਸੀਂ ਸਿੱਖੋ, ਡਾਕਟਰ ਸਾਹਿਬ ਤੋਂ ਸਿੱਖੋ, ਡਾਕਟਰ ਸਾਹਿਬ ਵਰਗੀ ਸ਼ਖਸੀਅਤ ਬਣੋ, ਇਮਾਨਦਾਰ, ਦ੍ਰਿੜਤਾ ਇਰਾਦਾ ਵਾਲੇ, ਦੇਸ਼ ਪ੍ਰੇਮੀ, ਬੱਚਿਆਂ ਦਾ ਸੋਚਣ ਵਾਲੇ, ਭਵਿੱਖ ਸੋਚਣ ਵਾਲੇ, ਸਾਡੇ ਆਉਣ ਵਾਲੇ ਵਿਜ਼ਨਰੀ ਲੀਡਰ। ਸੋ ਇਹੋ ਜਿਹੇ ਲੀਡਰ ਦੀ ਸਾਨੂੰ ਲੋੜ ਹੈ। ਸੋ ਮੈਂ ਆਪ ਰਾਹੀਂ ਸਭਨਾਂ ਨੂੰ ਬੇਨਤੀ ਕਰਨਾ ਚਾਹੁੰਦਾ।
ਉਹਨਾਂ ਸਾਹਿਬ, ਜੱਦੀ ਘਰ ਵੀ ਇੱਥੇ ਜਿੱਥੇ ਉਹਨਾਂ ਨੇ ਕਾਫੀ ਸਮਾਂ ਬਿਤਾਇਆ, ਕਾਲਜ ਵੀ ਇੱਥੇ ਹੀ ਹੈ ਜਿੱਥੇ ਚਾਰ ਸਾਲ ਪੜ੍ਹੇ ਨੇ।
ਸਾਹਮਣੇ ਵੇਖੀਏ।
ਲੱਗਦਾ ਕੋਈ ਇੱਥੇ ਢੁਕਵੀਂ ਯਾਦਗਾਰ ਬਣਾਈ ਜਾ ਸਕਦੀ?
ਬਿਲਕੁਲ ਜੀ, ਮੈਂ ਤੇ ਸੀਐਮ ਸਾਹਿਬ ਨੂੰ ਹੁਣ ਬਹੁਤ ਜਲਦੀ ਮਿਲ ਕੇ ਮੈਂ ਉਹਨਾਂ ਕੋਲ ਜਗ੍ਹਾ ਅਲਾਟ ਲਈ ਮੰਗਣਾ ਕਿ ਸਾਨੂੰ ਜਗ੍ਹਾ ਸ਼ਹਿਰ 'ਚ ਦਿੱਤੀ ਜਾਵੇ, ਕਿਉਂਕਿ ਉਹ ਉਹ ਠੀਕ ਹੈ, ਉਹ ਵੀ ਅਸੀਂ ਰੱਖਾਂਗੇ, ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਿਸੇ ਕੋਲ ਪਤਾ ਨਹੀਂ ਕੋਈ ਦਿੰਦਾ ਕਿ ਨਹੀਂ ਦਿੰਦਾ। ਬਟ ਅਸੀਂ ਕਿਉਂਕਿ ਉਹਨਾਂ ਦੇ ਉਹ ਉੱਥੇ ਰਹੇ ਨੇ, ਬਟ ਉਹ ਹੁਣ ਕਿਸੇ ਦੇ ਕੋਲ ਹੈ, ਹੁਣ ਚਲੋ ਕੋਸ਼ਿਸ਼ ਕਰਾਂਗੇ ਹੁਣ ਪਤਾ, ਬਟ ਇੱਕ ਸਰਕਾਰ ਸਾਨੂੰ ਏਕੜ ਦੋ ਏਕੜ ਜਗ੍ਹਾ ਦੇਵੇ, ਅਸੀਂ ਉਹਨਾਂ ਦੇ ਕੱਦ ਦੀ ਚੀਜ਼ ਬਣਾਉਣਾ ਚਾਹੁੰਦੇ ਕਿ ਉਹ ਜਿਹੜੀ ਚੀਜ਼ ਹੈ ਨਾ ਸਾਡੇ ਬੱਚਿਆਂ ਲਈ ਇੱਕ ਚਾਨਣ ਮਨਾਰੇ ਦੀ ਤਰ੍ਹਾਂ ਹੋਵੇ, ਵੀ ਉਹ ਇੱਕ ਵਿੱਦਿਆ ਦੀ ਰੋਸ਼ਨੀ ਜਿਹੜੀ ਹੈ ਉਹ ਬੱਚੇ ਉੱਥੋਂ ਲੈ ਸਕਣ।
ਅੱਛਾ, ਡਾਕਟਰ ਤਰਲੋਚਨ ਸਿੰਘ ਨੇ ਕਿਹਾ ਕਿ ਮਜ਼ਾਰ ਉਹਨਾਂ ਦੀ ਜਿਹੜੀ ਹੈ ਨਹੀਂ ਬਣਾਈ ਜਾ ਸਕਦੀ, ਉਹਦੀ ਜਗ੍ਹਾ Manmohan Singh school of economics ਖੋਲ੍ਹਣਾ ਚਾਹੀਦਾ, ਨਾ ਕਿ ਇਸ ਤਰ੍ਹਾਂ ਦੀ ਰਾਜਘਾਟ ਦੀ ਜਿਹੜੀ ਹੈਗੀ ਹੈ ਜਿੱਦ 'ਚ ਪੈਣਾ ਚਾਹੀਦਾ।
ਦੇਖੋ ਮੈਂ ਉਹਨਾਂ ਦੀ, ਦੇਖੋ ਹਰ ਇੱਕ ਦੀ ਆਪੋ ਆਪਣੀ ਥਾਟ ਹੈ, ਉੱਥੇ ਮਜ਼ਾਰ ਨਹੀਂ ਕੋਈ ਬਣਦੀ ਹੁੰਦੀ, ਇੱਕ ਮੈਮੋਰੀਅਲ ਜਗ੍ਹਾ ਬਣਦੀ ਹੁੰਦੀ ਜਿੱਥੇ ਆਪਾਂ ਟ੍ਰਿਬਿਊਟ ਕਰ।
ਮੈਮੋਰੀਅਲ ਕਹਿੰਦੇ ਸਿੱਖ ਕੌਮ 'ਚ ਇਹ ਇਜਾਜ਼ਤ ਹੀ ਨਹੀਂ ਦਿੰਦੀ ਹੈ ਜੀ।
ਦੇਖੋ ਇਹ ਸਿੱਖ ਕੌਮ ਨਾਲ ਉਹ ਇਸ ਵੇਲੇ ਇਕੱਲੇ ਸਿੱਖ ਕੌਮ ਦੇ ਨਹੀਂ, ਪੂਰੇ ਦੇਸ਼ ਦੇ, ਪੂਰੇ ਵਰਲਡ ਦੇ ਹੀਰੋ ਨੇ। ਕੱਲ੍ਹ ਨੂੰ ਕਿਸੇ ਪ੍ਰਾਈਮ ਮਿਨਿਸਟਰ ਨੇ ਆਉਣਾ ਹੈ ਉੱਥੇ, ਕਿਤੇ ਉਹਨਾਂ ਨੂੰ ਯਾਦ ਕਰਨਾ, ਕਿੱਥੇ ਜਾਣਗੇ ਉਹ? ਇਹ ਨਹੀਂ ਗੱਲ ਹੁੰਦੀ। ਉਹ ਸਿੱਖ ਨਾਲੋਂ ਵੀ ਹੁਣ ਇਸ ਵੇਲੇ ਉੱਪਰ ਚਲੇ ਗਏ ਨੇ, ਉਹਨਾਂ ਦੀ ਸਿੱਖੀ ਹੋਰ ਵੱਡੀ ਹੋ ਗਈ ਆ। ਉਹ ਮਜ਼ਾਰ ਨਹੀਂ ਹੁੰਦੀ, ਕੋਈ ਦੀਵੇ ਨਹੀਂ ਬਾਲਣੇ ਉਹਦੇ ਤੇ। ਮੇਰਾ ਮੇਰਾ ਮਾਫ ਕਰਨਾ, ਜਿਹੜਾ ਵੀ ਕੋਈ ਹੀਰੋ, ਕੋਈ ਜੰਗ ਦਾ ਵੀ ਹੀਰੋ ਆ ਤੇ ਉਹਦੀ ਕੋਈ ਨਾ ਕੋਈ ਨਿਸ਼ਾਨੀ ਬਣਾਈ ਜਾਂਦੀ। ਜਿਵੇਂ ਹੁਣ ਜਲਿਆਂ ਵਾਲੇ ਬਾਗ ਜਿਹੜੇ ਸ਼ਹੀਦ ਹੋਏ, ਕੋਈ ਨਾ ਕੋਈ ਆਪਾਂ ਨਿਸ਼ਾਨੀ ਬਣਾਈ ਹੈ ਨਾ, ਉਹ 'ਚ ਸਿੱਖ ਵੀ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ, ਸਾਰੇ ਨੇ। ਇਹ ਸਾਂਝੀਵਾਲਤਾ ਦਾ ਪ੍ਰਤੀਕ ਸੀ। ਇਹ ਉਹ ਸਮਾਰਕ ਉੱਥੇ ਰਾਜਘਾਟ ਤੇ ਜ਼ਰੂਰ ਬਣਾਓ। ਵੇਖੋ ਉੱਥੇ ਤੇ ਅਸੀਂ ਕਹਿਣਾ ਹੀ ਕਹਿਣਾ ਸਾਨੂੰ ਉੱਥੇ ਜਗ੍ਹਾ ਚਾਹੀਦੀ, ਕਿਉਂਕਿ ਉੱਥੇ ਜੇ ਕਿਸੇ ਨੇ ਵਰਲਡ ਲੈਵਲ ਤੇ ਕਿਸੇ ਕਿਸੇ ਨੇ ਵੀ ਆਉਣਾ, ਅਸੀਂ ਵੀ ਬਾਹਰ ਜਾਂਦੇ ਹਾਂ, ਅਸੀਂ ਬਾਹਰ ਕਿਸੇ ਨੂੰ ਯਾਦ ਕਿੱਥੇ ਕਰਦੇ ਹਾਂ? ਜਿੱਥੇ ਉਹਦੀ ਕੋਈ ਜਗ੍ਹਾ ਉਹਨਾਂ ਥੋੜ੍ਹੀ ਬਣਾਈ ਹੁੰਦੀ ਆ, ਅਸੀਂ ਜਾ ਕੇ ਉਹਦੀ ਹਿਸਟਰੀ ਲਿਖਣ ਦੀ ਪੜ੍ਹਦੇ ਹਾਂ। ਸਾਨੂੰ ਕਈ ਚੀਜ਼ਾਂ ਨਹੀਂ ਪਤਾ ਹੁੰਦੀਆਂ, ਅਸੀਂ ਜਾ ਕੇ ਉੱਥੇ ਪੜ੍ਹਦੇ ਹਾਂ। ਔਰ ਇਹ ਇਹ ਚੀਜ਼ਾਂ ਆਉਣ ਵਾਲੀ ਪੀੜ੍ਹੀ ਤੇ ਦਰਸਾਉਂਦੀਆਂ ਨੇ। ਇਹ ਕੋਈ ਅਸੀਂ ਪੂਜਣ ਲਾਇਕ ਜਗ੍ਹਾ ਨਹੀਂ ਬਣਾਉਣੀ ਕਿ ਦੀਵਾ ਬਾਲਣਾ ਉੱਥੇ ਜਾ ਕੇ, ਨਹੀਂ। ਸਮਾਰਕ ਇਹ ਹੁੰਦਾ ਹੈ ਵੀ ਆਵੇ ਕੋਈ ਵੇਖੇ, ਉਹ ਆਪਣੀ ਸ਼ਰਧਾ ਇੱਕ ਜਗ੍ਹਾ ਤੇ ਭੇਟ ਕਰ ਸਕਦੇ ਹੋਏ। ਇਹ ਹਾਂ ਉਹਨਾਂ ਦੇ ਆਪਣੇ ਵਿਚਾਰ, ਉਹ ਆਪਣੇ ਵਿਚਾਰ ਰੱਖਣ, ਪਰ ਸਾਡਾ ਮੰਨਣਾ ਹੈ ਕਿ ਇਹ ਇਹਨੂੰ ਮਜ਼ਾਰ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਨੰਬਰ ਇੱਕ। ਨੰਬਰ ਦੋ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਹੈ, ਅੰਮ੍ਰਿਤਸਰ ਕਿਉਂਕਿ ਉਹਨਾਂ ਦਾ ਸ਼ਹਿਰ ਹੈ, ਔਰ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਆਪਣੇ ਵੱਲੋਂ ਜਿੰਨੀਆਂ ਬੈਸਟ ਕੋਸ਼ਿਸ਼ ਨੇ ਉਹ ਕਰ ਸਕਾਂ। ਔਰ ਮੇਰੀਆਂ ਕੋਸ਼ਿਸ਼ ਕੀ ਹੋਣਗੀਆਂ, ਆਉਣ ਵਾਲੀ ਪੀੜ੍ਹੀ ਉੱਤੋਂ ਸੇਧ ਲੈ ਸਕੇ। ਜੇ ਤੇ ਉਹੋ ਜਿਹੀ ਗੱਲ ਹੋਵੇ ਅਸੀਂ ਕਹੀਏ ਜੇ ਅਸੀਂ ਸਟੈਚੂ ਲਾ ਦਿਆਂਗੇ, ਵੱਡਾ ਚੌਂਕ ਚ ਲਾ ਦਿਆਂਗੇ, ਉੱਥੇ ਲਾ ਦਿਆਂਗੇ, ਠੀਕ ਹੈ, ਉਹ ਕਿਸੇ ਨੇ ਕਰਨਾ ਹੋਵੇ, ਮੈਂ ਕਿਸੇ ਨੂੰ ਡੱਕਦਾ ਨਹੀਂ, ਕਿਸੇ ਨੇ ਹਰ ਇੱਕ ਨੇ ਆਪਣੇ ਤਰੀਕੇ ਨਾਲ ਬਣਾਉਣਾ ਹੈ। ਹਾਂ, school of ਐਮੀਨ ਸਕੂਲ ਆਫ ਇਕਨੋਮਿਕਸ ਚਾਹੁੰਦੇ ਆ, ਮੈਂ ਤਾਂ ਕਹੂੰ ਬਹੁਤ ਵਧੀਆ ਸਲਾਹ ਹੈ ਡਾਕਟਰ ਸਾਹਿਬ ਦੀ, ਤਰਲੋ ਸਰਦਾਰ ਤਰਲੋਚਨ ਸਿੰਘ ਹੁਣਾਂ ਦੀ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ, ਉਹ ਵੀ ਬਣਾਓ।
ਉੱਥੇ ਇੱਕ ਚੀਜ਼ ਥੋੜਾ ਬਣਾਉਣ ਵਾਲੀ ਹੈ, ਇਹ ਤੇ ਪੂਰੇ ਦੇਸ਼ ਨੂੰ ਅਗਾਹ ਕਰਨ ਦੀ ਲੋੜ ਹੈ। ਕੱਲਾ ਸਾਨੂੰ, ਕੱਲੇ ਪੰਜਾਬ ਨੂੰ ਨਹੀਂ। ਪੰਜਾਬ ਨੂੰ ਤਾਂ ਅਸੀਂ ਤਾਂ ਕਹਿ ਰਹੇ ਕਿ ਉਹਨਾਂ ਦੀ ਜੜ੍ਹ ਹੈ। ਇਹ ਤੇ ਪੂਰੇ ਦੇਸ਼ 'ਚ ਜਿੱਥੇ ਜਿੱਥੇ ਵੀ ਬੱਚੇ ਐਜੂਕੇਸ਼ਨ ਸੈਂਟਰ ਨੇ, ਉੱਥੇ ਉੱਥੇ ਹੀ ਜੇ ਅੱਜ ਕੋਈ ਵੀ ਪੜੂਗਾ, ਕਿਸੇ ਵੀ ਕਾਸਟ ਦਾ, ਕਿਸੇ ਵੀ ਧਰਮ ਦਾ ਬੱਚਾ ਜੇ ਡਾਕਟਰ ਸਾਹਿਬ ਦੀ ਜਾਣਕਾਰੀ ਹਾਸਲ ਕਰ ਸਕਦਾ ਨਾ, ਹੋ ਸਕਦਾ ਉਹਦੇ ਮਨ 'ਚ ਕੋਈ ਵਿੱਦਿਆ ਦਾ ਦੀਵਾ ਜਗ ਜੇ, ਉਹ ਕਹੇ ਵੀ ਮੈਂ ਵੀ ਇਸੇ ਰਾਹ ਤੇ ਤੁਰਨਾ। ਹੋ ਸਕਦਾ ਉਹ ਅੱਜ ਐਜੂਕੇਸ਼ਨ ਨਾਲ ਹੀ ਤਾਂ ਅਗਾਂਹ ਵਧਿਆ ਜਾ ਸਕਦਾ।
ਅੱਛਾ ਜੀ, ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਜੋ ਕਿ ਰਣਜੀਤ ਸਿੰਘ ਦੇ ਵਜ਼ੀਰ ਤੇ ਉਹਨਾਂ ਦੀ ਵੀ ਯਾਦਗਾਰ ਬਣੀ, ਪਰ ਸਾਡੇ ਦੇਸ਼ ਮਨਮੋਹਨ ਸਿੰਘ ਦੀ ਯਾਦਗਾਰ।
ਦੇਖੋ ਮੈਨੂੰ ਦੇਖੋ ਇਹ ਹੁਣ ਕਿ ਹਰ ਇੱਕ ਦੇ ਦੇਖੋ ਹਰ ਇੱਕ ਦੇ ਦੋਵੇਂ ਪੱਖ ਹੁੰਦੇ ਨੇ।
ਇੰਗਲੈਂਡ ਦੇ ਵਿੱਚ ਬਣੀ ਹੈ।
ਦੇਖੋ ਯਾਦਗਾਰ, ਦੇਖੋ ਮੈਂ ਤੇ ਤੁਹਾਨੂੰ ਕੀ ਕਹਿ ਰਿਹਾ, ਹੁਣ ਉੱਥੇ ਕਿਹੜਾ ਕੋਈ ਜਾ ਕੇ ਕੋਈ ਪੂਜਾ ਕਰਦਾ ਹੈ? ਹਾਂ, ਉਹਦੇ ਨਾਲ ਸਟੈਚੂ ਨਾਲ ਫੋਟੋ ਖਿਚਾਉਂਦੇ ਆ, ਉਹ ਇੱਕ ਭਾਵੁਕ ਹੋ ਜਾਂਦਾ ਬੰਦਾ, ਉਹਨਾਂ ਦੀ ਯਾਦਗਾਰੀ ਫਿਰ ਉੱਥੇ ਪੜ੍ਹ ਲੈਂਦਾ ਆ। ਜੈਸਾ ਜਾਣ ਤੋਂ ਪਹਿਲਾਂ ਜਿਹੜਾ ਵੀ ਜਾਂਦਾ ਗੂਗਲ ਤੇ ਰਿਸਰਚ ਕਰਦਾ ਕਿ ਦਲੀਪ ਸਿੰਘ ਕੌਣ ਸੀ, ਜੇ ਕੋਈ ਬਾਹਰੋਂ ਜਾਂਦਾ ਤੇ ਉਹ ਫਿਰ ਉਹਨੂੰ ਦੱਸਦੇ ਵੀ ਆ ਸੀ। ਉਹਦੇ ਨਾਲ ਇੱਕ ਇੱਕ ਇਤਿਹਾਸ ਤੁਹਾਡਾ ਨਾਲ ਜੁੜਿਆ ਰਹਿੰਦਾ ਹੈ। ਸੋ ਇਹਦਾ ਇਹਦਾ ਯਾਦਗਾਰ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਮਤਲਬ ਕੋਈ ਧਾਰਮਿਕ ਤੌਰ ਤੇ ਆ। ਇਹ ਯਾਦਗਾਰਾਂ ਸਿਰਫ ਇੱਕ ਸਿੰਬੋਲਿਕ ਹੁੰਦੇ ਨੇ, ਜਿੱਥੇ ਕੋਈ ਲੋਕ ਆ ਕੇ ਕਿਤੇ ਗੈਦਰਿੰਗ ਹੋ ਸਕਦੀ ਹੈ, ਕਿਤੇ ਇਕੱਠੇ ਹੋ ਸਕਦੇ ਆ। ਉਹ ਹੁਣ ਜਿਵੇਂ ਜਿਵੇਂ ਹੁਣ ਮਹਾਤਮਾ ਗਾਂਧੀ ਜੀ ਦਾ ਕਿਸੇ ਦੇ ਵੀ ਸਟੈਚੂ ਲੱਗੇ ਆ, ਅਸੀਂ ਕੋਈ ਉੱਥੇ ਪੂਜਾ ਨਹੀਂ ਹੁੰਦੀ, ਬਟ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ ਹੈ, ਉੱਥੇ ਅਸੀਂ ਗੈਦਰ ਹੋ ਕੇ ਉਹਨਾਂ ਨੂੰ ਨਤਮਸਤਕ ਹੁੰਦੇ। ਕੋਈ ਮੁਸ਼ਕਲ ਆਉਂਦੀ ਹੈ, ਅਸੀਂ ਉੱਥੇ ਨਤਮਸਤਕ ਹੁੰਦੇ ਬਈ ਕਨਸਟੀਟਿਊਸ਼ਨ ਦੇ ਨਾਲ, ਸੁਸਾਇਟੀ ਦੇ ਨਾਲ, ਸਮਾਜ ਸੁਧਾਰਾਂ ਲਈ ਅਸੀਂ ਉੱਥੇ ਗੱਲ ਕਰਦੇ। ਸੋ ਉਹਨੂੰ ਉਹਦੇ ਨਾਲ ਨਹੀਂ ਜੋੜਿਆ ਜਾਂਦਾ।
ਪਰ ਬੀਜੇਪੀ ਕਹਿੰਦੀ ਕਿ ਉਹ ਨਰਸਿਮਹਾ ਰਾਓ ਦੀ ਨਹੀਂ ਬਣੀ, ਬਹੁਤ ਸਾਰੇ ਪ੍ਰਧਾਨ ਮੰਤਰੀਆਂ ਦੀ ਨਹੀਂ ਬਣੀ।
ਬੀਜੇਪੀ ਨੂੰ ਕਹੋ ਇਹ ਗੱਲਾਂ ਕਰ ਕਰਕੇ ਕਿੰਨਾ ਚਿਰ ਜੀਓਗੇ? ਤੁਸੀਂ ਆਪਣਾ ਦੱਸੋ ਕਿ ਤੁਸੀਂ ਆ ਕਿਉਂ ਨਹੀਂ ਕੀਤਾ? ਉੱਥੇ ਬਣੀਆਂ ਨੇ ਨਾ ਬਾਕੀ। ਵਾਜਪੇਈ ਜੀ ਦਾ ਸੰਸਕਾਰ ਉੱਥੇ ਕਿਉਂ ਕਰਨ ਦੀ ਲੋੜ ਪਈ? ਉਹ ਵੀ ਫਿਰ ਨਿਗਮ ਬੋਧ ਘਾਟ ਕਰ ਦਿੰਦੇ। ਉੱਥੇ ਕਿਉਂ ਬਣਾਇਆ ਸਾਰਾ ਕੁਝ? ਇਹ ਪ੍ਰਾਈਮ ਪ੍ਰਾਈਮ ਮਿਨਿਸਟਰ ਛੋਟੇ ਸਨ ਉਹਨਾਂ ਨਾਲੋਂ? ਕਿ ਇਹਨਾਂ ਦਾ ਜਿੰਨੀ ਜਿੰਨਾ ਇਹਨਾਂ ਨੂੰ ਵਰਲਡ ਜਾਣਦਾ ਹੈ, ਕਿ ਵਾਜਪਾਈ ਜੀ ਨੂੰ ਉਹਨਾਂ ਜਾਣਦਾ ਹੈ? ਸਤਿਕਾਰਯੋਗ ਨੇ ਸਾਡੇ, ਮੇਰਾ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਹੈ, ਬਹੁਤ ਵਧੀਆ ਪ੍ਰਾਈਮ ਮਿਨਿਸਟਰ ਰਹੇ ਉਹਨਾਂ ਦੇ ਟੈਨਿਓਰ ਤੇ ਅਸੀਂ ਜਦੋਂ ਉਹਨਾਂ ਨੂੰ ਫੋਲੋ ਕਰਦੇ, ਗੁੱਡ ਹੈ। ਬਟ ਇੱਕ ਚੀਜ਼ ਹੁੰਦੀ ਹੈ ਜਿਹਦੀ ਲੈਗੇਸੀ ਪੂਰੀ ਦੁਨੀਆ ਤੇ, ਵਰਲਡ ਦੇ।
ਤੁਸੀਂ ਇਹਨੂੰ ਡਿਸਰਿਸਪੈਕਟ ਮੰਨਦੇ ਹੋ?
ਡਾਕਟਰ ਸਾਹਿਬ ਦੀ ਹਾਂ, ਇਸ ਕੰਮ ਤੇ ਉਹਨਾਂ ਕੀਤਾ ਕ੍ਰਿਮੇਸ਼ਨ ਨਾ ਉੱਥੇ ਜਗ੍ਹਾ ਦੇ ਕੇ। ਉੱਥੇ ਤੇ ਮੈਂ ਬਿਲਕੁਲ ਇਹ ਗੱਲ ਦਾ ਸਾਡੇ ਮਨ ਤੇ ਬਹੁਤ ਚੋਟ ਵੀ ਹੈ ਇਸ ਗੱਲ ਦੀ।
ਜਾਣਬੁੱਝ ਕੇ ਬੀਜੇਪੀ ਨੇ ਕੰਟਰੋਵਰਸੀ
ਜਾਣ ਬੁੱਝ ਕੇ, ਜਾਣ ਬੁੱਝ ਕੇ ਨਿਤਨ ਇਹ ਨਹੀਂ ਹੋਣਾ, ਕਿਉਂਕਿ ਜੇ ਵਾਜਪਾਈ ਜੀ ਦਾ ਵੀ ਉੱਥੇ ਹੁੰਦਾ ਨਾ ਨਿਗਮ ਬੋਧ ਘਾਟ ਤੇ ਅਸੀਂ ਫਿਰ ਆਪਾਂ ਨੂੰ ਕੋਈ ਫਿਰ ਠੀਕ ਸੀ ਕਿ ਪ੍ਰੋਟੋਕਾਲ ਫਾਲੋ ਕੀਤਾ, ਕੋਈ ਗੱਲ ਨਹੀਂ, ਜੇ ਉਹਨਾਂ ਦਾ ਹੋ ਸਕਦਾ ਸਾਡਾ ਵੀ ਕਿਉਂ ਨਹੀਂ।
ਔਜਲਾ ਸਾਹਿਬ,
ਪਰ ਇੱਕ ਉੱਥੇ ਤੇ ਦੂਜਾ ਬੋਧ ਘਾਟ।
ਔਜਲਾ ਸਾਹਿਬ, ਇੱਕ ਆਪਣੀ ਪੰਜਾਬੀ ਦੀ ਕਹਾਵਤ ਹੈ ਵੀ ਮੱਤ ਮਾਰੀ ਜਾਂਦੀ ਹੈ ਬੰਦੇ ਦੀ। ਤੁਹਾਨੂੰ ਲੱਗਦਾ ਵੀ ਦਸ ਸਾਲ ਸਰਕਾਰ ਨੂੰ ਹੋ ਗਏ ਕੇਂਦਰ ਦੀ ਨੂੰ, ਤੇ ਵਾਕਈ ਥੋੜਾ ਜਿਹਾ ਗਲਤ ਸਟੈਪ ਜਾਣ ਬੁੱਝ ਕੇ ਰਾਵੀ ਚੁਕਾ ਰਿਹਾ ਕਿ ਏਡੀ ਵੱਡੀ ਮਹਾਨ ਸ਼ਖਸੀਅਤ ਹੋਵੇ ਤਾਂ ਉਹਨਾਂ ਨੂੰ ਜਗ੍ਹਾ ਨਾ ਦੇਣੀ, ਤੇ ਲੱਗਦਾ ਵੀ ਪੈਰ ਹੁਣ ਪਛਾਣ ਨੂੰ ਕਿਤੇ ਨਾ ਕਿਤੇ ਸਰਕਾਰ।
ਦੇ ਆ ਰਹੇ ਨੇ, ਰੱਬ ਹੀ ਮੱਤ ਮਾਰ ਰਿਹਾ ਜੀ ਇਹਨਾਂ ਦੀ।
ਬਿਲਕੁਲ, ਇਹ 'ਚ ਇਹ 'ਚ ਕਈ ਵਾਰੀ ਜੇ ਕੋਈ ਕਾਇਨਾਤ ਦੀ ਗੱਲ ਕਰੋਗੇ, ਇਹ ਇੰਝ ਹੀ ਝਲਕ ਪੈਂਦੀ ਹੈ। ਜਦੋਂ ਇੱਕ ਵਾਰੀ ਤੁਹਾਨੂੰ ਜਦੋਂ ਗੁਰੂ ਮਹਾਰਾਜ ਦੇ ਇੱਥੇ ਸਾਡੇ ਕਈ ਵਾਰ ਬੇਅਦਬੀਆਂ ਹੋਈਆਂ, ਅਸੀਂ ਕਹਿਣਾ ਵੀ ਨਹੀਂ, ਗੁੱਸਾ ਸਾਡੇ ਮਨ ਬਹੁਤ ਵਲੂੰਧਰੇ ਗਏ, ਪਰ ਇੱਕ ਇੱਕ ਸਿਸਟਮ ਦਾ ਅੰਤ ਹੋਇਆ ਉਹਦੇ ਨਾਲ, ਇੱਕ ਉਹਨਾਂ ਬੰਦਿਆਂ ਦਾ ਅੰਤ ਹੋਇਆ ਵੀ ਜਿਹੜੇ ਬੰਦਿਆਂ ਦਾ ਬਹੁਤ ਜ਼ਿਆਦਾ ਨਸ਼ਾ ਸੀ। ਇਹ ਵੀ ਇਹੀ ਹਾਲਾਤ ਹੈ, ਕਈ ਵਾਰ ਕਈ ਕੁਦਰਤੀ ਇਹ ਚੀਜ਼ਾਂ ਕਰਵਾ ਦਿੰਦੀ ਹੈ, ਪਰ ਫਿਰ ਵੀ ਅਸੀਂ ਕਵਾਂਗੇ ਕਿ ਜਦੋਂ ਤੁਸੀਂ ਬਾਕੀ ਸਭ ਕੁਝ ਠੀਕ ਕਰਦੇ ਜੇ, ਜਦੋਂ ਤੁਹਾਨੂੰ ਪਤਾ ਆ ਤੁਸੀਂ ਕਿਹੜੇ ਬਿਆਨ ਦੇਣੇ ਆ, ਕੀ ਕਰਨਾ ਆ, ਇੰਨਾ ਵੱਡਾ ਇੱਕ ਇਨਫਰਾ ਚਲਾ ਰਹੇ ਜੇ, ਗਵਰਨਮੈਂਟ ਦਾ ਇਨਫਰਾ ਚਲਾ ਰਹੇ ਜੇ, ਤੁਸੀਂ ਇਹ ਗਲਤੀਆਂ ਕਿਉਂ ਕੀਤੀਆਂ? ਤੇ ਜੇ ਜੇ ਕੁਦਰਤ ਨੇ ਕਰਾਈ ਹੈ ਤਾਂ ਫਿਰ ਮਾਫੀ ਮੰਗ ਲੈਣ ਬਾਹਰ ਨਿਕਲ ਕੇ ਸਾਰਿਆਂ ਤੋਂ ਕਿ ਅਸੀਂ
ਸਾਹਿਬ,
ਇਹਦਾ ਕੋਈ ਲਿਖਤ ਪੜਤ, ਕੋਈ ਚਿੱਠੀ ਵਗੈਰਾ ਲਿਖੀ ਤੁਸੀਂ ਕਿ ਤੇ ਮਤਲਬ ਸਿਰਫ ਪ੍ਰੈਸ ਕਾਨਫਰੰਸ ਤੱਕ ਸੀਮਿਤ ਹੈ?
ਮਾਫੀ ਦੇ ਦਿਓ। ਨਹੀਂ, ਲਿਖ ਲਿਖਣਾ ਨਹੀਂ, ਹੁਣ ਕੀ ਲਿਖਣਾ ਉਹ ਤੇ ਮੈਂ ਦੱਸ ਰਿਹਾ ਨਾ, ਜਦੋਂ ਸੰਸਕਾਰ ਹੋਣਾ ਉਸ ਤੋਂ ਪਹਿਲਾਂ ਚਿੱਠੀਆਂ ਲਿਖੀਆਂ ਨੇ।
ਕੋਈ ਚਿੱਠੀ ਲਿਖੀ ਲਾਸਟ?
ਉਹ ਚਿੱਠੀ ਦਾ ਸਾਡੇ ਖੜਗੇ ਸਾਹਿਬ ਪੂਰੇ ਟੱਚ ਸੀ, ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਹੋਈ ਆ, ਹੋਮ ਮਿਨਿਸਟਰ ਨਾਲ ਵੀ ਹੋਈ ਆ। ਲਿਖਤੀ ਤੌਰ ਤੇ ਉਹਨਾਂ ਨੇ ਦੇ ਦਿੱਤਾ, ਕਹਿ ਦਿੱਤਾ ਸੋਨੀਆ ਜੀ ਨੇ ਔਰ ਰਾਹੁਲ ਜੀ ਔਰ ਪ੍ਰਿਯੰਕਾ ਜੀ ਨੇ ਕਿ ਸਾਡੇ ਦੋ ਉੱਥੇ ਸਮਾਰਕ ਨੇ ਸਾਡੇ, ਉਹਨਾਂ ਚੋਂ ਜਗ੍ਹਾ ਲੈ ਕੇ ਤੁਸੀਂ ਉੱਥੇ ਕਰਾ ਦਿਓ ਸੰਸਕਾਰ। ਇੱਡੀ ਵੱਡੀ ਕੋਈ ਚੀਜ਼ ਹੋ ਸਕਦੀ? ਉਹਨਾਂ ਦਾ
ਭਾਜਪਾ ਕਾਂਗਰਸ ਤੇ ਉਲਟੇ ਅ, ਆਰੋਪ ਲਗਾ ਰਹੀ ਹੈ ਕਿ ਵਿਕਰਮ ਗਏ ਹੋਏ ਰਾਹੁਲ ਗਾਂਧੀ ਉੱਥੇ ਛੁੱਟੀਆਂ ਮਨਾ ਰਹੇ ਨੇ ਦੇਸ਼ 'ਚ ਜਿਹੜਾ ਕਿ।
ਉਹਨਾਂ ਕੋ ਉਹਨਾਂ ਕੋ ਤੁਸੀਂ ਇਹਦੀ ਗੱਲ ਕਰੋ ਜੋ ਤੁਸੀਂ ਕੀਤਾ। ਕੌਣ ਕਿੱਥੇ ਗਿਆ ਹੁਣ ਤਾਂ ਸਾਰੇ ਦੇਸ਼ 'ਚ ਕਈ ਕਿਤੇ ਕਿਤੇ ਗਏ ਹੋਣਗੇ, ਮੈਂ ਉਹਦੀ ਉਹਦੀ ਚਰਚਾ ਨਹੀਂ ਕਰਦੇ, ਪਰ ਜਿਹੜੀ ਉਹਨਾਂ ਦੀ ਗੱਲ ਹੈ ਉੱਤੇ ਦੱਸੋ ਕਿ ਉਹ ਕੀ ਹੋ ਰਿਹਾ। ਹਾਂ, ਧੰਨਵਾਦ।